ਆ ਜਾਓ। ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ।
ਦੇਖੋ ਤੁਹਾਡੇ ਬੱਚਾ ਹੈ।
ਉਹ ਜੱਗੇ, ਉਹ ਜੱਗੇ।
ਕਿੱਥੇ ਛੱਡ ਕੇ ਆ ਗਿਆ ਸੀ ਤੂੰ ਇਕੱਲਾ ਇੱਥੇ?
ਬਹਿ ਜਾਓ ਅੰਕਲ ਜੀ, ਬਹਿ ਜਾਓ।
ਕਿਉਂ ਤੈਨੂੰ ਛੱਡ ਕੇ ਆਇਆ ਉੱਥੇ?
ਹਾਂ।
ਕੌਣ ਕਹਿੰਦੇ ਸੀ? ਕਿਹੜੇ ਮੁੰਡੇ ਕਹਿੰਦੇ ਸੀ ਤੈਨੂੰ ਮਾਰ ਦੇਣੇ?
ਉਹ ਗੱਡੀ 'ਚ।
ਕਿਹੜੀ ਗੱਡੀ ਦੇ ਵਿੱਚ ਸੀ?
ਉਹ ਮੈਨੂੰ ਤਾਂ ਕਹਿੰਦੇ ਰਣਜੀਤ ਮਾਰ ਦੇਣਾ ਤੇਰੇ ਮਾਂ ਪਿਓ ਨੇ।
ਤੇ ਤੂੰ ਗਿਆ ਕਾ ਤੁਸੀਂ ਬਾਹਰ ਉੱਥੋਂ?
ਜਦੋਂ ਤੇ ਗਿਆ ਉਦੋਂ।
ਇਹ ਬੇਟਾ ਤੁਹਾਡਾ?
ਤੂੰ ਪੁੱਤ ਦੱਸ ਨਹੀਂ ਸਕਦਾ ਇਹਨਾਂ ਨੂੰ ਵੀ ਮੈਂ ਕਿੱਥੇ ਆ, ਕਿਹੜਾ ਪਿੰਡ ਆ?
ਤੇ ਤੂੰ ਦੱਸ ਤੇ ਸਕਦਾ ਨਾ ਕਿੱਥੇ ਕਿੱਥੇ ਨਹੀਂ ਤੇ ਨੰਬਰ ਤੇ ਆਉਂਦਾ ਵਾ।
ਪਾਪਾ ਦਾ ਨੰਬਰ ਪਤਾ ਮੋਬਾਈਲ ਨੰਬਰ
ਨਹੀਂ, ਨਹੀਂ, ਇਸ ਤਰ੍ਹਾਂ ਨਾ ਕਰੋ, ਉਹ ਘਬਰਾ ਗਿਆ, ਘਬਰਾ ਗਿਆ ਜ਼ਿਆਦਾ ਉਹਨੂੰ।
ਇਹ ਵੀਰ ਜੀ, ਬੱਚ- ਬੱਚਾ ਜੋ ਦੱਸ ਰਿਹਾ ਵਾ ਨਾ, ਬੱਚਾ ਕਹਿੰਦਾ ਕਿ ਮੈਨੂੰ ਪਿਸਟਲ ਦਿਖਾਇਆ ਉੱਥੇ ਦੋਵਾਂ ਵੀਰਾਂ ਨੇ, ਦੋਵਾਂ ਬੰਦਿਆਂ ਨੇ ਮੂੰਹ ਢੱਕੇ ਸੀਗੇ, ਗੱਡੀ 'ਚ ਸੀਗੇ, ਪਿਸਟਲ ਦਿਖਾਇਆ ਵੀ
ਆਪਣਾ ਨਾਮ ਹੀ ਭੁੱਲ ਗਿਆ ਹੁੰਦੇ।
ਬਾਹਰ ਹੀ ਕਿਉਂ ਗਿਆ? ਜਦੋਂ ਤੂੰ ਕਿਹਾ ਮੈਂ ਪੋਟੀ ਕਰਕੇ ਮੰਮੀ ਆਉਣਾ, ਮੈਂ ਕਿਹਾ ਚੱਲ ਠੀਕ ਹੈ, ਆ ਜਾਂਦਾ ਵਾ।
ਬਾਈ ਸਾਰਾ ਹੀ ਹਥਿਆਰ ਜਮਾ ਵਾ ਇਹ ਵੇਲੇ ਇਲੈਕਸ਼ਨ ਕਰਕੇ।
ਨਹੀਂ ਜੀ ਭਾਜੀ।
ਹੈਗੇ।
ਇਲੀਗਲ ਵਾਧੂ ਹੈਗੇ।
ਬਹੁਤ ਘੱਟ ਲੋਕਾਂ ਨੇ
ਸੀਸੀਟੀਵੀ ਵੀਡੀਓਜ਼ ਵੀ ਕਢਵਾਈ ਆ ਵਾ।
ਆਹ ਵੇਖੋ ਬਾਬੇ ਨੇ ਆਹ ਗੁਰਦੁਆਰੇ ਭੇਜਿਆ ਉਹਨਾਂ ਨੇ।
ਇਹ ਸਾਰੇ ਰਸਤਿਆਂ 'ਚ ਲਿਫਟ ਲੈ ਲੈ।
ਅੱਛਾ ਜੀ।
ਜਿਹਨੇ ਇਹੋ ਜਿਹਾ ਕੰਮ ਕਰਨਾ ਹੁੰਦਾ ਨਾ, ਉਹ
ਦਿਖਾਇਓ ਭਲਾ, ਦਿਖਾਇਓ, ਕੋਈ ਗੱਲ ਨਹੀਂ, ਦਿਖਾਇਓ।
ਆਹ ਵੇਖੋ, ਕੱਲਾ ਕੱਲਾ ਵੇਖੋ।
ਹਾਂ, ਇਹ ਵੀਡੀਓ ਆ ਗਈ ਆ, ਇਹ ਮੈਂ ਵੇਖੀ ਆ। ਹੋਰ ਵੀਡੀਓ ਦੀਆਂ ਇੱਕ ਆ ਵੀ ਬੱਚੇ ਦੀ ਵੀਡੀਓ ਆ ਗਈ ਆ। ਇਹ ਦੋ ਦੋ ਵੀਡੀਓ ਆਈਆਂ ਹਨਾ, ਦੋ ਵੀਡੀਓ ਆਈਆਂ ਨਾ।
ਇਹ ਉਹ ਬਾਬਾ ਜੀ ਉੱਥੇ ਹਾਂਜੀ ਹਾਂਜੀ।
ਇਹ
ਇਹ ਬਾਕੀ ਅਸੀਂ ਗਰੁੱਪਾਂ 'ਚ ਪਾਉਂਦੇ ਤਰਨ ਤਾਰਨ ਉੱਥੋਂ।
ਆਜੋ ਆਜੋ ਜੀ।
ਤੁਹਾਡੇ ਨਾਲ ਮੈਂ ਐਗਰੀ ਹਾਂ ਵੀਰ ਜੀ, ਮੈਂ ਤੁਹਾਡੇ ਨਾਲ ਐਗਰੀ ਹਾਂ। ਆਵੇ ਆ ਮੇਰੀਆਂ ਵੀਡੀਓ ਵੀ ਆਈਆਂ, ਮੈਂ ਮੈਨੂੰ ਬੋਲੀਆਂ ਇਹ।
ਹਾਂਜੀ ਹਾਂਜੀ।
ਪਰ ਇਹ ਬੱਚਾ ਝੂਠ ਕਾਹਤੋਂ ਮਾਰੂਗਾ?
ਹੈ?
ਬੱਚਾ ਝੂਠ ਕਿਉਂ ਮਾਰੂਗਾ?
ਇਹ ਇਹੋ ਗੱਲ ਸੋਚਦੇ ਆ ਵੀ ਇਹਨੂੰ ਅਸੀਂ ਪੁੱਛਣ
ਇਹਨੂੰ ਜੀ ਕਿਸੇ ਨੇ ਮੰਨ ਲਓ ਇਹਨੂੰ ਕਿਸੇ ਨੇ ਮੰਨ ਲਓ ਡਰਾਇਆ, ਧਮਕਾਇਆ
ਹੁਣ ਤੁਹਾਨੂੰ ਨੰਬਰ ਦੱਸ, ਤੁਹਾਨੂੰ ਨੰਬਰ ਦੱਸ ਸਕਦਾ ਮਾਂ ਪਿਓ ਆਪਣੇ ਦਾ, ਹਨਾ?
ਨਹੀਂ ਦੱਸਿਆ, ਨਹੀਂ ਦੱਸਿਆ, ਨੰਬਰ ਨਹੀਂ ਦੱਸਿਆ।
ਨਾਮ ਨਹੀਂ ਦੱਸਦਾ ਇਹਨੂੰ।
ਨਾ, ਕੁਝ ਨਹੀਂ ਦੱਸਿਆ।
ਦਸ ਸਾਲ ਦਾ ਬੱਚਾ, ਦਸ ਸਾਲ ਦਾ ਬੱਚਾ ਛੋਟਾ ਨਹੀਂ ਹੁੰਦਾ।
ਨਹੀਂ, ਛੋਟਾ ਨਹੀਂ ਹੁੰਦਾ, ਇਹ ਸੋਚਦੇ ਆ ਵੀ ਛੋਟਾ ਨਹੀਂ ਹੁੰਦਾ ਬੱਚਾ।
ਬੱਚਾ ਤੁਹਾਨੂੰ
ਮੇਰਾ ਤਾਂ ਪਰਿਵਾਰ ਖਾਲੀ ਹੋਈ ਲੈ ਮਾਰ ਲੱਗੀ ਗੱਡੀ ਚੋਂ।
ਇਹਨੂੰ ਪਿਓ ਕੋਈ ਨਹੀਂ ਚੀਜ਼ ਖਾਂਦਾ ਪੀਂਦਾ।
ਪੀ ਲਾ, ਪੀ ਲਾ, ਕੁਛ ਨਹੀਂ ਕਹਿੰਦਾ ਕੋਈ।
ਚੱਲ ਪੁੱਤ, ਚੁੱਪ ਕਰ ਹੁਣ, ਮੰਮਾ ਆ ਗਏ ਤੇ ਲਾਗੇ, ਚੁੱਪ ਕਰ ਹੁਣ।
ਮੈਨੂੰ ਅਟੈਕ ਹੋਇਆ ਨਾ, ਇਹ ਦਵਾ ਲਈ ਕੇ ਤੇ ਬਾਬਾ ਜੀ ਉਹਨਾਂ ਕੋਲ ਚਲੇ ਗਏ।
ਹੁਣ ਇਹ ਇਹ ਅ, ਵੀਰ ਜੀ ਨੇ ਘਰ ਵਾਲੇ, ਇਹ ਵੀਰ ਆ, ਇਹ- ਅ, ਇਹਨਾਂ ਦੇ ਡੈਡ ਵਾ। ਇੱਥੇ ਦਦੇਹਰ ਸਾਹਿਬ ਗੁਰ ਬਾਬਾ ਵਿਸਾਖਾ ਸਿੰਘ ਦਾ ਪਿੰਡ ਵਾ, ਉੱਥੇ ਬੱਚਾ ਤੁਰਿਆ ਹੁੰਦਾ ਸੀ ਸ਼ਾਮਾਂ ਦਾ, ਮਤਲਬ ਕਿ ਸੱਤ ਵਜੇ ਦਾ ਟਾਈਮ ਸੀ, ਹਨੇਰਾ ਹੋਣ ਵਾਲਾ ਸੀਗਾ। ਇਸ ਬੱਚੇ ਨੇ ਜਿਵੇਂ ਤੁਸੀਂ ਕਿਹਾ ਲਿਫਟ ਲੈ ਲੈ ਆ ਰਿਹਾ, ਪਤਾ ਨਹੀਂ ਹੁਣ ਇਹ ਤਾਂ ਰੱਬ ਜਾਣਦਾ ਜਾਂ ਬੱਚਾ। ਇਸ ਬੱਚੇ ਨੇ ਲਿਫਟ ਲਈ ਇਹਨਾਂ ਤੋਂ।
ਇਹਨਾਂ ਕੋਲ ਲਿਫਟ?
ਇਹਨਾਂ ਤੋਂ ਲਿਫਟ ਲਈ ਆ। ਇਹਨਾਂ ਨੂੰ ਕਹਿੰਦਾ ਕਿ ਮੈਂ ਅਨੰਦਪੁਰ ਸਾਹਿਬ ਜਾਣਾ ਵਾ।
ਠੀਕ ਹੈ।
ਠੀਕ ਹੈ ਜੀ। ਆ ਆ ਦੱਸਿਓ ਕੀ ਕਹਿ ਰਹੇ।
ਆਂਦਾ ਉੱਥੇ ਕਮਰੇ ਮਿਲਦੇ ਆ ਫ੍ਰੀ।
ਹਾਂਜੀ।
ਕਮਰੇ ਮਿਲਦੇ ਉੱਥੇ ਫ੍ਰੀ ਦੀ, ਉੱਥੇ ਜਾਣਾ ਹੁੰਦਾ ਮੈਂ ਅਨੰਦਪੁਰ ਸਾਹਿਬ।
ਅਨੰਦਪੁਰ ਸਾਹਿਬ ਦਾ
ਅਨੰਦਪੁਰ ਸਾਹਿਬ ਦੇ ਦੂਰ
ਇਹ ਅਨੰਦਪੁਰ ਸਾਹਿਬ ਆਪਣੇ ਮਾਂ ਮੰਮੀ ਆਪਣਾ ਜਾਂਦਾ ਹਰ ਸਾਲ।
ਤੇ ਪੁੱਤ ਪਿੰਡ ਦਾ ਤੇ ਪਤਾ ਹੈਗਾ ਆਪਣੇ ਦਾ ਰੁੜਿਆ ਸੁਣ।
ਮੈਂ ਕਹਿੰਦੇ ਕੋਈ ਕੋਈ ਅੱਗੇ ਚੱਕਰ ਚ ਉਹਦੇ।
ਤੇ ਤੂੰ ਪੁੱਤ ਉੱਥੇ ਕਾਹਤੋਂ ਗਿਆ ਸੀ ਗੁਰਦੁਆਰੇ ਤੋਂ?
ਨਹੀਂ ਤੂੰ ਤੇ ਮੰਮੀ ਆਪਣੇ ਨੂੰ ਕਹਿਣਾ ਮੈਂ ਟੱਟੀ ਬਹਿਣ ਚੱਲਿਆ।
ਨਾ ਤੂੰ ਤੇ
ਬਾਜੂ ਬਾਜੂ ਉਹਨਾਂ ਨੇ ਬੰਦੂਕ ਦਿਖਾਈ ਸੀ ਮੈਨੂੰ।
ਤੇ ਫਿਰ ਤੂੰ ਪੁੱਤ ਦੱਸਿਆ ਨੀ, ਨੰਬਰ ਨਹੀਂ ਦੱਸਿਆ ਨਹੀਂ, ਅੰਕਲ ਦੀਆਂ ਵੀਡੀਓ ਵੇਖਣਾ ਨਾ ਨਾ ਤੂੰ ਕਈ ਨਹੀਂ।
ਤੂੰ ਦੱਸ ਤੇ ਦੇ ਨਾ ਮੰਮੀ ਮੈਨੂੰ। ਤੂੰ ਦੱਸ ਦੇ ਤੈਨੂੰ ਪੁੱਤ ਮੈਨੂੰ ਇਸ ਤਰ੍ਹਾਂ ਕਰਦੇ ਪਏ ਆ।
ਇਹ ਤਾਂ ਤੈਨੂੰ ਚੇਤਾ ਭੁੱਲ ਗਿਆ ਹੁੰਦਾ ਵੀ ਮੈਨੂੰ ਮੰਮੀ ਡੈਡੀ ਦਾ ਮੈਨੂੰ ਪਤਾ ਤੱਕ ਨਹੀਂ ਹੈ ਵੀ ਮੇਰੇ ਕਿਸ ਤਰ੍ਹਾਂ ਦਾ, ਮੈਂ ਫੋਟੋ ਨਹੀਂ ਵੇਖੀ ਮੰਮੀ ਡੈਡੀ ਦੀ।
ਡਰ ਗਿਆ ਬੱਚਾ, ਡਰ ਗਿਆ।
ਨਹੀਂ ਡਰ ਨਹੀਂ ਗਿਆ, ਇਹਨੂੰ ਸੰਘਾਇਆ ਕੋਣ ਨੂੰ ਪਤਾ ਹੀ ਨਹੀਂ ਕੁਛ ਪਤਾ।
ਕੁਝ ਪਤਾ ਨਹੀਂ।
ਆਪਣੇ ਨਾਂ ਤੱਕ ਦਾ ਨਹੀਂ ਇਹਨੂੰ ਪਤਾ।
ਅੱਖਾਂ ਨਹੀਂ ਇਹਦੀਆਂ ਉੱਗੜਦੀਆਂ ਪਈਆਂ।
ਆਪਣੇ ਨਾਂ ਤੱਕ ਦਾ ਨਹੀਂ ਇਹਨੂੰ ਪਤਾ।
ਲਿਬੜਿਆ ਸੀਗਾ।
ਫਿਰ ਇਹਨੂੰ ਮੈਨੂੰ ਮੈਨੂੰ ਦੱਸਿਆ, ਕਹਿੰਦਾ ਵੀ ਮੇਰਾ ਜਈਏ ਤੇ ਨਾਂ ਪੈਂਦਾ ਤੇ ਮੁੜ ਕੇ ਕਰਦਾ ਕਰਦਾ ਹੌਲੀ ਹੌਲੀ ਕਰਕੇ ਮੈਂ ਕਿਹਾ ਜੋ ਮਰਜ਼ੀ ਖਾ ਪੀ।
ਜਗਰਾਜ- ਜਗਰਾਜ ਦਾ ਨਾਂ।
ਹਾਂਜੀ।
ਤੈਨੂੰ ਮੈਂ ਕਿਹਾ ਕੋਈ ਕੁਛ ਨਹੀਂ ਆਂਦਾ ਇੱਥੇ, ਆਂਦਾ ਮੈਂ ਕਿਤੇ ਨਹੀਂ ਜਾਣਾ, ਮੈਂ ਤੁਹਾਡੇ ਕੋਲ ਰਹਿਣਾ।
ਭਾਈ ਮੈਂ ਤੇ ਕਮਲਿਆਂ ਨੂੰ ਲੱਭਣ ਦਾ ਵੀ ਚਾਰ
ਮੈਂ ਕਹਿੰਦਾ ਦਲੀਜਾ ਦੇ ਵਿੱਚ ਵੀ ਇਹਨਾਂ ਦਾ ਐਡਾ ਵਧੀਆ ਘਰ ਨਹੀਂ ਹੈਗਾ ਨਾ, ਪਰ ਦਲੀਜਾ ਜੇ ਪੈ ਪੈ ਰੋਂਦੇ ਵਿਚਾਰੇ ਦੇ। ਔਰ ਮੈਂ ਸਾਨੂੰ ਦੁਕਾਨ ਬੰਦ ਕਰਕੇ ਆਪਣੀ ਸ਼ਟਰ ਦਾ ਉਹਦਾ ਬੰਦ ਕਰਕੇ ਪਿੰਡ ਪਹੁੰਚੇ ਇਹਨਾਂ
ਰੋਣਾ ਹੀ ਵਿਚਾਰੇ ਨੇ, ਹਨਾ।
ਸਾਡਾ ਭਾਈ ਸ਼ੋਰੂਮ ਹੈ ਸ- ਤਰਨ ਤਾਰਨ ਦਾ ਗੁਰੂ ਬਾਜ਼ਾਰ ਸੋਨੇ ਦੀ ਦੁਕਾਨ ਲਵਲੀ ਜਿਊਲਰ ਦਾ।
ਦੇ।
ਅੱਛਾ ਅੱਛਾ ਜੀ।
ਅਸੀਂ ਬਾਬੇ ਦੀ ਜਦੋਂ ਅਟੈਕ ਹੋਈ ਉਦਾਂ ਮਦਦ ਕਰਦੇ ਆ।
ਹਾਂਜੀ।
ਜਿਵੇਂ
ਅਸੀਂ ਤੋਂ ਰੱਖ ਇਹਨਾਂ ਨੂੰ ਰਕਸ਼ਾ ਪਾ ਕੇ ਦਿੱਤਾ ਸੀ, ਰਕਸ਼ਾ ਪਾ ਕੇ ਦਿੱਤਾ ਸੀ, ਮਿਹਨਤ ਕਰੋ।
ਚਲੋ ਕੋਈ ਨਾ ਕੋਈ ਸਾਨੂੰ ਇਹਨੇ ਉਹ ਦੱਸਿਆ ਰੋ ਰੋ ਕੇ ਵੀ ਮੇਰਾ ਅਸੀਂ ਪਹਿਲਾਂ ਉਹਨੂੰ ਧੱਕਾ ਮਾਰੇ ਵੀ ਤੂੰ ਬੱਚਾ ਆਪਣਾ ਸਾਂਭ ਨਹੀਂ ਸਕਦਾ।
ਇਹਨਾਂ ਕੋਈ
ਹਾਂਜੀ।
ਅਭੀ ਇਹਨੂੰ ਲੈ ਕੇ ਗਿਆ ਤੇਰਾ ਸਾਹਮਣਾ ਫਰਜ਼ ਬਣਦਾ।
ਫਿਰ ਇਹ ਦੁਕਾਨਾਂ ਬੰਦ ਕਰਕੇ ਤੇ ਅਸੀਂ ਉਸੇ ਵੇਲੇ ਭੱਜੇ ਆਏ।
ਭਾਜੀ ਅੱਜ ਬਹੁਤ ਇਹ ਤੇ ਭਲਾ ਹੋਵੇ ਵੀਰ ਜੀ ਹੋਣਾ ਦਾ, ਅੱਜ ਇਤਫਾਕ ਦੀ ਗੱਲ ਹੈ ਕਿ ਇਹਨਾਂ ਦੇ ਪੋਤਰੇ ਦਾ ਜਨਮ ਦਿਨ ਸੀਗਾ, ਠੀਕ ਹੈ।
ਪੰਜ ਵਜੇ ਦਾ ਬੱਚਾ
ਜਨਮ ਦਿਨ ਵਾਸਤੇ ਉਹ ਬਾਜ਼ਾਰ ਕੁਝ ਕੁ ਮੇਰੇ ਹਿਸਾਬ ਨਾਲ ਲੈਣ ਗਏ ਸੀਗੇ ਤੇ ਇਹਨਾਂ ਨੂੰ ਬੱਚਾ ਮਿਲ ਗਿਆ ਤੇ ਸੱਤ ਵਜੇ ਮਿਲ ਗਿਆ। ਜੇ ਹਨੇਰਾ ਹੋ ਜਾਂਦਾ, ਅੱਧਾ ਘੰਟਾ ਹੋਰ ਵੱਧ ਹੋ ਜਾਂਦਾ ਤੇ ਬੱਚੇ ਨੇ ਪਤਾ ਨਹੀਂ ਕਿੱਧਰ ਕਿੱਧਰ ਚਲ ਜਾਣਾ ਸੀ। ਠੀਕ ਹੈ ਜੀ, ਉਹੋ ਜਿਹੇ ਦੇ ਹੱਥ ਲੱਗ ਜਾਣੇ। ਮੈਂ ਵੀਰੇ ਗੁ- ਗੁੱਜਰਾਂ ਕੋਲ ਵੀਰ ਜੀ ਮੈਂ ਜਾਂਦਾ ਰਹਿਣਾ, ਗੁੱਜਰਾਂ ਵਰਗ। ਹਾਂ।
ਇਸੇ ਗੱਲੋਂ ਅਸੀਂ ਵੀ ਡਰਦੇ ਸੀ ਵੀ ਬੱਚੇ ਦੇ ਕਿਸੇ ਦੇ ਹੱਥ ਨਾਲ ਗਲਤ ਹੱਥ 'ਚ ਨਾ ਆ ਜਾਏ ਬੱਚਾ।
ਹਾਂਜੀ।
ਕਿਉਂਕਿ ਡਰ
ਜੇ ਪੁੱਤ ਬਾਪੂ ਨੂੰ ਦਬਕਾ ਕੋਈ ਮਾਰੇ ਇਦਾਂ।
ਜਿੱਦਾਂ ਦੀ ਇਹਨਾਂ ਦੀ ਹਾਲਤ ਆ, ਇਹੋ ਹੀ ਸਹਾਰਾ ਇਹਨਾਂ ਕੋਲ।
ਹਾਂਜੀ।
ਟੈਗ ਇਹਨਾਂ ਨੂੰ ਆਲਰੇਡੀ ਹੋਇਆ ਹੋਇਆ ਵਾ। ਇਹ ਤਾਂ ਬਿਲਕੁਲ ਖਲੋ ਗਏ ਸੀ ਤੇ ਇੱਥੋਂ ਦਵਾਈ ਲੈਣ ਆਏ।
ਅਸੀਂ ਇਹਨਾਂ ਨੂੰ ਵੀ ਗੁਰੂ ਨਾਨਕ ਹਸਪੀਟਲ ਕੀ ਕੋਈ ਛੱਡਿਆ ਨਹੀਂ, ਨਾਲ ਕਰਾ ਕਰਾ ਕੇ ਇਹਨਾਂ ਨੂੰ ਰਾਜੀ।
ਭੈਣੇ ਬੱਚੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਆ?
ਨਹੀਂ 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 ਨਹੀਂ।
ਇਹਦੇ ਪੈਲੀ ਦੀ ਬੈਕਾਂ ਨੇ ਤਾਂ ਬੈਕਾਂ ਬੈਕਾਂ ਦੇ ਉੱਪਰ ਇਹਨਾਂ ਦਾ ਕਮਰਾ ਇੱਕ ਉੱਥੇ ਰਹਿੰਦਾ।
ਭੈਣੇ ਹੁਣ ਮੈਂ ਇੱਕ ਗੱਲ ਤੁਹਾਨੂੰ ਦੱਸਾਂ, ਬੱਚੇ ਦੀ ਪੁਰਾਣੀ ਰਿਕਾਰਡ ਪੁਰਾਣੀ ਹਿਸਟਰੀ ਦਾ ਤੇ ਮੈਨੂੰ ਪਤਾ ਨਹੀਂ ਆ, ਪਰ ਬੱਚਾ ਤੁਹਾਡਾ ਅੱਜ ਦੀ ਡੇਟ ਦੇ ਵਿੱਚ ਥੋੜਾ ਜਿਹਾ ਨਾ ਡਿਸਟਰਬ ਹੋ ਗਿਆ ਅੱਜ।
ਬਹੁਤ ਜ਼ਿਆਦਾ।
ਤੇ ਤੁਸੀਂ ਇਹ ਕੰਮ ਕਰਿਓ ਵੀਰੇ, ਚਲੋ ਇਹ ਤੇ ਭੈਣ ਹੁਣਾਂ ਨੇ ਕਰਨਾ ਨਹੀਂ ਹੈ, ਤੁਸੀਂ ਇਹ ਕੰਮ ਕਰਿਓ ਕੱਲ ਨੂੰ ਜਿਵੇਂ ਬੱਚੇ ਨੇ ਅੱਜ ਸਟੈਪ ਹੋ ਸਕਦਾ ਆਪ ਪੁੱਟ ਲਿਆ ਹੋਵੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਆਪਾਂ ਕਹਿ ਰਹੇ ਹਾਂ ਕਿ ਬੱਚੇ ਦਾ ਕਿਡਨੈਪ ਹੋਇਆ, ਹੋ ਸਕਦਾ ਬੱਚੇ ਨੇ ਆਪ ਸਟੈਪ ਪੁੱਟ ਲਿਆ ਹੋਵੇ। ਰੱਬ ਨਾ ਕਰੇ ਕੱਲ ਨੂੰ ਕਿਤੇ ਇਹੋ ਜਿਹਾ ਸਟੈਪ ਫੇਰ ਹੀ ਪੁੱਟ ਲਵੇ। ਇਹਦਾ ਤੁਸੀਂ ਇੱਥੇ ਇਹਦਾ ਐਡਰੈਸ ਲਿਖ ਦਿਓ, Mobile number, address, tattoo ਬਣਵਾ ਦਿਓ।
Mobile number.
ਕਰਦਾ ਆ।
ਟੈਟੂ ਬਣਵਾ ਦਿਓ। ਇੱਥੇ ਨਾ ਬਣਵਾਇਓ, ਇੱਥੇ ਨਾ ਬਣਾਇਓ, ਕਈ ਯਾਰ ਲੋਕ ਦੇਖਦੇ ਨਹੀਂ ਆ। ਇੱਥੇ ਜਾਂ ਇੱਥੇ ਬਣਵਾ ਦਿਓ, ਜਿਹੜਾ ਮਤਲਬ ਇੱਥੇ ਬਣਾਇਓ, ਇੱਥੇ ਬਣਾਇਓ।
ਅਸੀਂ ਉਹ
ਨਹੀਂ ਰਿਹਾ ਇਹਨਾਂ ਮਾਪਿਓ ਕੋਲ ਬਿਲਕੁਲ ਧਿਆਨ ਕਿੰਨਾ ਕੁ ਰੱਖ।
ਹਾਂਜੀ, ਜੇਕਰ ਅੱਜ ਇਹਨੇ ਸਟੈਪ ਪੁੱਟ ਲਿਆ ਵਾ, ਕਿਉਂਕਿ ਆਪਾਂ ਕਹਿ ਰਹੇ ਹਾਂ ਕਿ ਸਟੈਪ ਹੀ ਪੁੱਟਿਆ ਲੱਗਦਾ ਹਨਾ, ਪਰ ਬੱਚ- ਹਾਂਜੀ।
ਲੱਗਦਾ ਆਪਾਂ ਨੂੰ ਇਹੋ ਲੱਗਦਾ। ਕਿਉਂਕਿ ਜੇ ਕਿਸੇ ਨੂੰ ਬੰਦੂਕਾਂ ਰੱਖਦਾ ਕੋਈ, ਇਹਨੂੰ ਕਿਡਨੈਪ ਕਰਦਾ, ਫਿਰ ਉਹਨੇ ਛੱਡ ਕੇ ਨਹੀਂ ਜਾਣਾ।
ਮੈਂ ਤੈਨੂੰ ਪੁੱਛਿਆ ਕਿੰਨੇ ਭੈਣ ਭਰਾ ਤੁਸੀਂ ਆਂਦਾ?
ਫਿਰ ਅਗਲੇ ਨੇ ਆਪਣਾ ਟੀਚਾ ਮਿੱਥਿਆ ਹੋਣਾ ਵੀ ਮੈਂ ਫਲਾਨੀ ਜਗ੍ਹਾ ਪਹੁੰਚਣਾ ਤੇ ਫਲਾਨਾ ਕੰਮ ਕਰਨਾ।
ਹਾਂਜੀ, ਚਲੋ ਇਹ ਤਾਂ ਹੁਣ ਬੱਚੇ ਨੂੰ ਪਤਾ, ਕਿਉਂਕਿ ਅਸੀਂ ਆਪਾਂ ਇਹਦੇ ਦੋ ਪਹਿਲੂ ਆ, ਜਾਂ ਤੇ ਹੋ ਸਕਦਾ ਕਿਡਨੈਪ ਹੋਇਆ ਹੋਵੇ, ਅਗਲਾ ਡਰ ਗਿਆ ਹੋਊਗਾ।
ਵੇਖੇ ਨਹੀਂ
ਨਹੀਂ, ਪਰ ਗੁਰਦੁਆਰੇ ਉਹ ਵੀ ਬਾਬਾ ਜੀ ਨੇ ਸੀਸੀਟੀਵੀ ਲਵਾਏ ਆ।
ਹਾਂਜੀ, ਉੱਥੋਂ ਤੁਰ ਕੇ ਆਇਆ।
ਆਪਣੇ ਆਪ ਨਿਕਲਣ ਡਿਆ, ਨਾ ਕੋਈ ਅੱਗੇ ਹੈਗਾ ਨਾ ਕੋਈ ਪਿੱਛੇ ਹੈਗਾ।
ਨਹੀਂ ਨਹੀਂ
ਹੂੰ, ਪਰ ਬੱਚੇ
ਜਿਹੜੀ ਟਰਾਲੀ ਦੇ ਉੱਪਰ ਬੈਠਾ, ਸ਼ਰੇਆਮ ਹੈਂਡਲ ਫੜ ਕੇ ਬੈਠਾ, ਬਿਨਾਂ ਫੜਨ ਤੋਂ ਬੱਚਾ ਨਹੀਂ ਬਹਿ ਸਕਦਾ। ਮੈਂ ਨਹੀਂ ਬੈਠ ਸਕਦਾ, ਡਰ ਲੱਗਦਾ।
ਉਹ ਫਿਰ ਟਰਾਲੀ ਗੱਲ ਹੋਈ, ਉਹ ਵੀ ਕਹਿੰਦਾ ਵਾ ਵੀ ਮੈਨੂੰ ਨੇ ਹੱਥ ਦਿੱਤਾ ਵਾ।
ਕੀ ਕਹਿੰਦਾ ਭੈਣੇ? ਅੱਛਾ, ਟਰਾਲੀ ਵਾਲਾ ਮਿਲਿਆ ਵਾ?
ਹਾਂ।
ਫਿਰ ਤੇ ਬਸ।
ਭਾਜੀ, ਉਹਨੂੰ ਲੱਭ ਕੇ ਉਹਦੇ ਕੋਲ ਪੁੱਛਿਆ, ਕਹਿੰਦਾ ਮੈਨੂੰ ਹੱਥ ਦਿੱਤਾ, ਮੈਂ ਮੰਡੀ ਜਾਣਾ ਸੀ ਤੇ ਮੰਡੀ ਤੋਂ ਮੋੜ ਤੋਂ ਉਤਰ ਗਿਆ, ਮੈਨੂੰ
ਅੰਦਰ ਮੋੜ ਤੇ ਤਾਂ
ਤੇ ਫਿਰ ਤੇ ਸੌ ਪਰਸੈਂਟ ਇਹੋ ਹੀ ਗੱਲ ਆ ਕਿ ਬੱਚਾ ਹੱਥ ਦੇ ਦੇ ਕੇ ਆਇਆ।
ਹੱਥ ਦੇ ਦੇ ਗਿਆ।
ਕਿਉਂਕਿ ਜੇ ਉਹ- ਅਸੀਂ ਵੀ ਇਹੋ ਗੱਲ ਕਹਿ ਰਹੇ ਹਾਂ ਵੀ ਟਰਾਲੀ ਵਾਲਾ ਆਪਾਂ ਲੱਭੀਏ।
ਬਾਬਾ ਜੀ ਜਿਹੜੇ ਗੁਰਦੁਆਰੇ ਬਾਬਾ ਜੀ ਆ, ਉਹਨਾਂ ਨੇ ਲੱਭਿਆ।
ਹਾਂਜੀ।
ਕਿਉਂਕਿ ਉਹਨਾਂ ਦੇ ਪਿੰਡ ਦਾ ਸੀ ਤੇ ਉਹਨਾਂ ਨੂੰ ਪਛਾਣ ਆ ਗਈ।
ਭਾਜੀ, ਗੱਲ ਬੜੀ ਤਗੜੀ ਸੀਗੀ।
ਤੇ ਉਹ ਕਹਿੰਦਾ ਵੀ ਟਰਾਲੀ ਵਾਲਾ
ਤੇ- ਹਾਂਜੀ ਹਾਂਜੀ ਹੱਥ ਫੜ ਕੇ ਬੈਠਾ ਵਾ।
ਉਹ ਟਰਾਲੀ 'ਤੇ ਬੈਠਾ ਵਾ, ਹੱਥ ਫੜ-
ਮੈਂ ਵੀ ਇਹਨੂੰ ਪੁੱਛਿਆ ਵਾ, ਮੈਂ ਕਿਹਾ ਪੁੱਤ ਤੂੰ ਟਰਾਲੀ ਤੇ ਬੈਠਾ, ਮੈਨੂੰ ਵੀਡੀਓ ਭੇਜਤੀ ਗੁਰਦੁਆਰਾ ਸਾਹਿਬ ਤੋਂ। ਮੈਂ ਕਿਹਾ ਪੁੱਤ ਤੂੰ ਟਰਾਲੀ ਤੇ ਬੈਠਾ, ਤੂੰ ਕਹਿੰਦਾ ਮੈਨੂੰ ਕਿਡਨੈਪ ਕੀਤਾ ਕਿਸੇ ਨੇ, ਗੱਡੀ 'ਚ ਬਿਠਾਇਆ? ਕਹਿੰਦਾ ਨਹੀਂ, ਬਾਅਦ ਦੇ ਵਿੱਚ ਟਰਾਲੀ ਤੇ ਅ, ਟਰੈਕਟਰ ਤੇ ਬੈਠਾ ਤੇ ਦੂਜੇ ਬੰਦੇ ਕੋਲ ਬੰਦੂਕ ਸੀਗੀ। ਇਹ ਬੱਚਾ ਕਿਉਂ ਬੰਦੂਕਾਂ ਦੀਆਂ ਗੱਲਾਂ ਕਰ ਰਿਹਾ? ਐਡਾ ਛੋਟਾ ਵਾ ਹਜੇ, ਥੋੜਾ ਜਿਹਾ ਨਾ ਅੱਜ ਡਿਸਟਰਬ ਹੋਇਆ ਵਾ।
ਅੱਜ ਕੱਲ ਮੋਬਾਈਲਾਂ 'ਚ ਦੇਖਦੇ।
ਹਾਂ, ਹੋ ਸਕਦਾ ਗੇ- ਪਹਿਲੇ ਗੇਮ ਗੁੰਮ ਤੇ ਨਹੀਂ ਜ਼ਿਆਦਾ ਦਿੰਦਾ ਇਹ ਫੋਨ?
ਇਹ ਤੇ ਮੇਰਾ ਤਾਂ ਖਹਿੜਾ ਨਹੀਂ ਛੱਡਦਾ ਹੁੰਦਾ, ਮੈਂ ਜਾਣਾ ਨਹੀਂ ਕਿਤੇ ਵੀ, ਆਂਦਾ ਮੈਂ ਨਹੀਂ ਕਿਤੇ
ਇਹ ਦੱਸਦੇ ਨਾ ਵੀ ਗੁਰਦੁਆਰੇ ਕਰਨ ਦੇ ਆ ਸ਼ਰਾਰਤ।
ਹਾਂਜੀ।
ਤੇਰੇ ਪਾਪਾ ਨੇ ਕਿਹਾ ਵੀ ਆ ਕੇ ਬਹਿ ਜਾ, ਦਬਕਾ ਮਾਰਿਆ ਇਹਨੂੰ ਇਹਦੇ ਪਾਪਾ ਨੇ। ਉਹਦੇ ਮਾਈਂਡ 'ਚ ਹੀ ਆਇਆ ਗੇਮਾਂ ਸਭ ਚੱਲੀਆਂ ਜੋ ਅੱਜ ਕੱਲ ਵਹਿੰਦੇ ਆ ਬੱਚੇ, ਉਹ ਕੁਛ ਦੁਹਰਾਇਆ ਉਹਨੇ ਕਹਿਣ
ਪਰ ਪਰ ਭਾਜੀ ਰੱਬ ਨਾ ਕਰੇ, ਅੱਜ ਤੇ ਚਲੋ ਕਿਸਮਤ ਚੰਗੀ ਸੀ ਪਰਿਵਾਰ ਦੀ, ਬੱਚਿਆਂ ਦੀ ਹਨਾ, ਵੀ ਇਹ ਆਪਣੇ ਪਰਿਵਾਰ ਦੇ ਨਾਲ ਮਿਲ ਗਏ ਅੱਜ। ਦੋਵਾਂ ਘੰਟਿਆਂ ਬਾਅਦ ਪਰਿਵਾਰ ਲੱਭ ਗਿਆ, ਪੰਜਾਂ ਘੰਟੇ। ਪਰ ਇਹ ਭੈਣ ਨੇ ਪੰਜ ਛੇ ਘੰਟੇ ਜਿਹੜੇ ਕੱਢੇ ਹੋਣਗੇ ਨਾ, ਬੜੇ ਔਖੇ ਕੱਢੇ ਹੋਣਗੇ।
ਚਾਲੀ ਕਿਲੋਮੀਟਰ ਦਾ ਸਫ਼ਰ ਆ, ਮੈਂ
ਮੈਂ ਨਾ ਭਾਜੀ ਉੱਥੇ ਦਲੀਜਾ ਦੇ ਪਈ ਲੱਗੇ ਪਈ ਰੋਂਦੀ ਆ ਤੇ ਘਰ
ਆ ਛੋਟੀ ਕੁੜੀਆਂ ਨੂੰ ਭੁੱਲ ਗਏ ਆ ਚੁੱਕਣਾ, ਇਹ ਕਹਿਣ ਦਾ ਭਾਵ।
ਇਹਨੂੰ ਨਹੀਂ ਚੁੱਕਿਆ।
ਮੈਨੂੰ ਵੀ ਜੀ ਫੋਨ ਆਉਂਦੇ ਆ, ਕਈਆਂ ਦੇ ਪਰਿਵਾਰ ਇੱਥੇ ਲੱਭੇ ਹੀ ਨਹੀਂ ਆ ਬੱਚਿਆਂ ਦੇ, ਰੋਂਦੇ ਆ, ਕਈਆਂ ਦੇ ਲੱਭਦੇ ਨਹੀਂ ਆ।
ਬੜਾ ਵੀ
ਤੁਸੀਂ ਇੱਕੋ ਰਿਕੁਐਸਟ ਆ ਤੁਹਾਡੇ ਅੱਗੇ, ਇਹਦਾ ਜਾਂ ਗੁੱਟ ਤੇ ਜਾਂ ਇਹਦਾ ਇੱਥੇ ਅ, ਠੀਕ ਹੈ ਜੀ, ਇਹਦਾ ਨਾਂ, ਇਹ- ਇਹਦਾ ਨਾਂ ਨਹੀਂ, ਇਹਦੇ ਪਿੰਡ ਦਾ ਨਾਂ ਤੇ ਮੋਬਾਈਲ ਨੰਬਰ ਉਹੋ ਜਿਹਾ ਕੋਈ ਦਿਓ, ਆਪਣਾ ਹੀ ਦੇ ਦਿਓ ਚਾਹੇ ਤੁਸੀਂ, ਠੀਕ ਵੀ ਕੱਲ ਨੂੰ ਇਹ ਬੱਚਾ ਦੁਬਾਰਾ ਅ, ਇਹ ਸਟੈਪ ਨਾ ਪੁੱਟੇ।
ਜਿਹੜਾ ਬੰਦ ਨਾ ਹੋਵੇ। ਫਿਰ ਅਸੀਂ ਇਹਨਾਂ ਨੂੰ ਇਹ ਪੁੱਛਦੇ, ਮੋਬਾਈਲ ਨੰਬਰ ਯਾਦ ਆ? ਕਹਿੰਦੇ ਅਸੀਂ ਕਿਸੇ ਵੇਲੇ ਸ਼ਹਿਰ ਆਈਦਾ ਨਾ ਤੇ ਬੱਚਾ ਪਿੰਡ ਚੋਂ ਲੰਘਦਾ, ਕੋਈ ਫੋਨ ਲਾ ਕੇ ਸਾਨੂੰ ਕਰਦਾ ਕਿ ਪਾਪਾ ਕਦੋਂ ਘਰ ਆਉਣਾ?
ਇਹ ਭਾਜੀ ਕਹਿੰਦਾ ਵੀਰ ਕੋ ਫੋਨ ਲੈ ਕੇ ਫੋਨ ਕਰਦਾ ਬਾਬਾ ਜੀ ਨੂੰ, ਕਿੱਥੇ ਆ ਤੂੰ, ਘਰ ਘਰ ਨਹੀਂ ਆਇਆ।
ਦਿੰਦਾ ਜੇ ਕਿਤੇ
ਅੱਜ ਕੁਝ ਵੀ ਮੈਂ ਪੁੱਛ ਰਿਹਾ ਨਾ, ਪੁੱਤ ਤੇਰੀ ਕਲਾਸ ਕਿਹੜੀ ਆ, ਤੇਰਾ ਪਿੰਡ ਕਿਹੜਾ ਵਾ, ਤੇਰੇ ਮੰਮਾ ਡੈਡ ਦਾ ਨਾਂ ਕੀ ਆ, ਬੱਚਾ ਕਿ ਇੱਕੋ ਗੱਲ ਕਹਿ ਰਿਹਾ, ਮੈਨੂੰ ਕੁਝ ਨਹੀਂ ਪਤਾ।
ਸਾਨੂੰ ਵੀ ਇਹੋ
ਇਹੋ ਕਹੀ ਜਾ ਰਿਹਾ।
ਹਾਂ।
ਉਹ ਦੱਸਦੇ, ਕਹਿੰਦੇ ਵੀਡੀਓ ਕਾਲ ਤਾਂ ਨਹੀਂ ਬੋਲ ਰਿਹਾ ਕੁਛ, ਅਸੀਂ ਵੀਡੀਓ ਕਾਲ ਕੀਤੀ ਆ ਤੇ।
ਕੋਈ ਨਹੀਂ।
ਵੀਡੀਓ ਕਾਲ ਕੀਤੀ ਹੈ ਤੇ ਪੁੱਛਣ ਡਿਆ ਵੀ ਕੀ ਲੱਗਦਾ ਤੇਰਾ, ਤੇਰੇ ਕੁਛ ਨੀ ਨਾ ਦੱਸਿਆ।
ਵਾਰ ਵਾਰ ਪੁੱਛਿਆ, ਬੈਟਰੀ ਡੈਡ ਹੋ ਗਈ ਨਹੀਂ।
ਕੈਮਰੇ ਤੱਕ ਦੀਆਂ ਫੋਟੋ।
ਹੂੰ।
ਇੱਕ ਹੋਰ ਵੀ ਗੱਲ ਆ, ਹਾਈਵੇ ਕਿੰਨਾ ਉਹ ਚੱਲਦਾ।
ਭਾਜੀ।
ਚਾਲੀ ਕਿਲੋਮੀਟਰ ਦਾ ਸਫ਼ਰ ਕਰਕੇ ਆ ਗਿਆ ਬੱਚਾ ਇੱਥੇ।
ਕਿਤੇ ਉਹੋ ਜਿਹੇ ਦੇ ਹੱਥ 'ਚ ਆ ਜਾਂਦਾ ਨਾ ਤੇ ਅੱਜ ਮੇਰੇ ਹਿਸਾਬ ਨਾਲ ਲੱਭਣਾ ਨਹੀਂ ਸੀ ਬੱਚਾ।
ਅਸੀਂ ਤੇ ਭਰਾਵਾ ਹਰੀਕਾਂ ਨੂੰ ਰਿਸ਼ਤੇਦਾਰੀ ਅਸੀਂ
ਅਸੀਂ ਤੇ ਗਰੁੱਪਾਂ ਤੱਕ ਜੇ ਫੋਟੋਆਂ ਪਾ ਰਹੇ ਆ ਵੀ ਚੱਲ ਹੈਲਪ ਹੋ ਜੇ ਕਿਸੇ ਨਾਲ ਮਿਲ।
ਅਸੀਂ ਮੈਂ ਮੈਂ ਆਪਣੇ ਪੇਜ ਤੇ ਪਾਈ ਆ, ਗਰੁੱਪਾਂ 'ਚ ਅਸੀਂ ਬੜੀਆਂ ਪਾਈਆਂ ਵਾ, ਵੀਰ ਜੀ ਉਹਨਾਂ ਨੇ ਪਾਈਆਂ ਵਾ।
ਰੋਣਾ ਨਹੀਂ, ਗੱਲ ਕਰ। ਪਹਿਲਾਂ ਤੈਨੂੰ ਕਿੰਨਾ ਪਿਆਰ ਕੀਤਾ ਇੱਥੇ, ਰੋ ਕੇ ਦੀ ਗੱਲ ਕਰ।
ਇਹਦੀ ਮੰਮਾ ਉੱਥੇ ਖੁੱਲੀ ਹਵਾ ਵਗੇ, ਹਨੇਰੀ ਆਵੇ ਤੇ ਇਹਦੇ ਮੰਮੀ ਰੋਈ ਜਾਂਦੀ, ਮੇਰਾ ਮੁੰਡਾ ਇਕੱਲਾ ਸੜਕ ਤੇ ਖੜਾ ਹੋਣਾ ਉੱਥੇ, ਮਤਲਬ ਕਹਿੰਦਾ
ਸਾਡੇ ਕੋਲ
ਸਿਰ ਪੀੜ ਹੁੰਦਾ ਸੀ, ਸਾਡੇ ਕੋਲ ਕਿੰਨੀਆਂ ਦਵਾਈਆਂ ਪਈਆਂ ਵਾ।
ਡਾਕਟਰਾਂ ਦਾ ਘਰ ਹੈ।
ਡਾਕਟਰ ਦਾ ਘਰ ਆ।
ਡਾਕਟਰ ਦੇ ਘਰ ਆਣ ਕੇ ਸਿਰ ਪੀੜ ਹੋਵੇ ਤੇ ਫਾਇਦਾ ਕੀ ਫਿਰ ਤੇਰਾ?
ਹੈਂ?
ਨਹੀਂ, ਬੱਚੇ ਨਾ ਬੱਚਾ ਨਾ ਅੱਜ ਨਾ ਆ ਹੈਗਾ ਵਾ, ਅੱਜ ਡਿਸਟਰਬ ਹੋ ਗਿਆ ਅੱਜ।
ਨਾਲੇ ਭੈਣ ਅਸੀਂ ਨਾ
ਚੱਪਲ ਵੀ ਤੇਰੇ ਤੋਂ ਚੱਪਲ ਮੰਮੀ ਆਪਣੀ ਦੀ ਪਾ ਗਿਆ, ਬੂਟ ਇਹਦੇ ਉੱਥੇ ਰਹਿ ਗਏ ਆ।
ਉੱਥੇ ਖੜੇ ਬੂਟਾਂ ਨੂੰ ਵੇਖ ਵੇਖ ਰੋਈ ਜਾਂਦੀ ਭਰਾ।
ਇਹ ਬੂਟ ਫੜ ਕੇ ਹੱਥ ਦੇ ਨਾਲ ਇਹਨਾਂ ਸੀਨੇ ਨੂੰ ਲਾਏ ਹੋਏ।
ਮੈਨੇ ਰੋਣਾ ਨਹੀਂ ਸਹੀ ਨੇ। ਆ ਗੁੜੀਆ ਕੀ ਬੇਬੀ ਆ?
ਮਾਂ ਦਾ ਦਿਲ ਕੋਈ ਨਹੀਂ ਸਮਝ ਸਕਦਾ ਜੋ ਮਾਂ ਵਾ।
ਹੈਂ? ਇਹ ਗੁੜੀਆ ਵਾ? ਬੱਚੇ ਕਿੰਨੇ ਤੁਹਾਡੇ?
ਦੋ ਹੀ।
ਉਹ ਵਿਚਾਰਾ ਕੱਲਾ ਕਰਾ ਮੁੰਡਾ ਹਨਾ, ਤੇ ਰੋਣਾ ਹੀ ਆ ਭੈਣੇ। ਤੇ ਕੀ ਕੰਮ ਕਰਦੇ ਭਾਜੀ? ਅੱਛਾ, ਰਿਕਸ਼ਾ, ਈ ਰਿਕਸ਼ਾ ਚਲਾਉਂਦੇ ਆ ਨਾ ਉਹ ਵਿਚਾਰੀ। ਸਹੀ ਗੱਲ ਆ ਵੀਰੇ, ਉਹ ਤੇ ਜੇਕਰ ਤੁਸੀਂ ਨਾ ਆਉਂਦੇ ਤੇ ਇਹਨਾਂ ਵਿਚਾਰਿਆਂ ਨੇ ਕਿੱਥੇ ਹੋਣਾ, ਇਹਨਾਂ ਨੂੰ ਪਤਾ ਹੀ ਨਹੀਂ ਹਨਾ, ਭਗਤ ਵਿਚਾਰੇ ਹੈਗੇ ਆ।
ਮੈਨੂੰ ਫੋਨ ਆਇਆ ਇਹਨਾਂ ਦਾ।
ਭੈਣੇ, ਕਿਸੇ ਨੂੰ ਦੱਸਿਆ ਸੀ ਪਿੰਡ ਪੁੰਡ- ਪਿੰਡ 'ਚ ਵੀ ਕਿਸੇ ਨੂੰ ਦੱਸਿਆ ਸੀਗਾ?
ਬੜਾ ਧੱਕਾ ਹੋ ਗਿਆ।
ਨਾ, ਇਹ ਗੁਰਦੁਆਰੇ ਲੱਭਦੇ ਰਹੇ, ਹੁਣ ਅਜੇ ਘਰ ਕੇ ਬਾਬੇ ਜੀ ਕਹਿੰਦੇ ਕਿ ਘਰੇ ਚਲ ਗਿਆ ਹੋਣਾ ਵਾ।
ਅੱਛਾ।
ਲੱਭ ਲੁੱਭ ਕੇ ਪਰ ਘਰੇ ਵੀ ਨਹੀਂ ਗਿਆ।
ਬਾਬਾ ਜੀ ਅਸੀਂ ਤਾਂ ਸੋਚਦੇ ਨਾ ਭਾਈ ਵੀ ਨੌਲੇਜ ਘਰ ਦੀ ਹੈਗਾ, ਘਰ ਪਹੁੰਚ ਗਿਆ ਨਾ।
ਫੇਰ ਉੱਥੋਂ
ਇਹ ਵੀ ਕਹਿੰਦੇ ਵੀ ਘਰ ਉਹਨੇ ਪਹੁੰਚ ਜਾਣਾ ਵਾ ਵੀ ਇਹਨੂੰ ਸਾਰਾ ਪੜਦਾ ਵਾ।
ਸਾਈਕਲ ਦੇ ਉੱਪਰ ਕੱਲਾ ਤੁਰਿਆ ਫਿਰਦਾ ਏ, ਪਿੰਡੋਂ ਸ਼ਹਿਰ ਤੱਕ ਕੱਲਾ ਹੋ ਹੁੰਦਾ ਸਾਈਕਲ ਤੇ।
ਪਰ ਵੀਰੇ, ਹੁਣ ਬੱਚਾ ਡਿਸਟਰਬ ਜੇ, ਜੇਕਰ ਤੁਸੀਂ ਇਹਦਾ ਨਾਂ ਨੂੰ ਨਾ ਲਿਖਿਆ, ਕੱਲ ਨੂੰ ਫੇਰ ਸਟੈਪੇ ਪੁੱਟ ਸਕਦਾ ਜੇ, ਮੇਰੀ ਗੱਲ ਯਾਦ ਰੱਖਿਓ।
ਬੈਗ ਤੇ ਬੈਠਾ ਪਛਤਾਏਗਾ ਫਿਰ।
ਬਿਲਕੁਲ, ਤੇ ਤੂੰ ਹੈਗਾ ਵੀ ਕੱਲਾ, ਨਾ ਤੇਰੇ ਉੱਥੇ ਆਣ ਨਾ ਗੁਆਂਢ ਆ ਚਾਚਾ।
ਇਹ ਕੰਮ ਇਹਨਾਂ ਕੁ ਤੁਸੀਂ ਕਰ ਦਿਓ ਕੰਮ, ਸਿਰਫ ਇਹ ਟੈਟੂ ਤੋਂ ਵਾਲੇ ਤੋਂ ਚੱਲ ਜਿਓ ਤੇ ਇਹ ਤੋਂ ਬਸ ਇਹਦਾ ਨਾਂ ਨੂੰ ਕਰਵਾ ਦਿਓ।
ਦੋਵਾਂ ਜੀਆਂ ਦੀ ਸਹਿਮਤੀ ਚਾਹੀਦੀ ਆ ਵੀ ਕਰਵਾਉਣ ਦੇਣਗੇ।
ਨਹੀਂ, ਕਰਵਾਉਣ ਨੂੰ ਕੋਈ ਚੱਕਰ ਨਹੀਂ ਯਾਰ।
ਗੱਲ ਸੁਣ ਜੱਗੇ।
ਹਾਂਜੀ।
ਤੇ ਤੂੰ ਉਹ ਉਹ ਬਾਬਾ ਜੀ ਕੋਲ ਰਹਿਣਾ ਹੀ ਹੈ?
ਇਹਦੇ ਥੋੜ੍ਹੀ ਕੁਛ- ਕਿੱਥੇ ਜਾਣਾ?
ਵੇਖ ਲੈ ਰਹਿਣਾ ਤੇ।
ਘਰੇ ਜਾਣਾ ਵਾ?
ਕਿੱਥੇ ਜਾਣਾ ਈ ਦੱਸ।
ਕਿੱਥੇ ਰਹਿਣਾ?
ਦੱਸ ਦੇ ਸਾਰੇ ਸਾਹਮਣੇ ਦੱਸ ਦੇ ਕਿ ਹੈ।
ਘਰ ਕਿੱਥੇ ਤੇਰਾ?
ਸੱਚ ਦੱਸੇਗਾ ਤੇ ਖੜਨਾ ਨਹੀਂ ਤੇ ਇੱਥੇ ਰਹਿੰਦਾ।
ਮੇਰੇ ਬਾ- ਬਾਬਾ ਜੀ ਕੋਲ ਰਿਹਾ ਕਰ, ਉਹ ਵੀ ਬਾਬੇ ਬਹੁਤ ਵਧੀਆ ਬੰਦੇ ਆ। ਜੇ ਰਹਿਣਾ ਜੇ ਤਾਂ ਨਹੀਂ ਜੀ ਕਰਦਾ ਘਰ ਜਾਣ ਨੂੰ, ਜੇ ਜਾਣ ਕੇ ਗਿਆ ਫਿਰ ਇੱਥੇ ਰਹਿ ਪੈ ਇਹਨਾਂ ਕੋਲੋਂ।
ਉਹ ਜਾ ਘਰ ਦਾ ਘਰ ਦਾ ਦੱਸ ਪੁੱਤ ਨਾ ਕੌਣ ਆ। ਆਹ ਕੌਣ ਆ ਇਹ ਦੱਸ ਪਹਿਲਾਂ, ਇਹ ਕੌਣ ਆ, ਉਹ ਕੌਣ ਆ, ਆਹ ਕੌਣ ਆ?
ਆਹ ਕੌਣ ਆ? ਕੌਣ ਆ? ਮੰਮਾ ਵਾ?
ਆ ਕੌਣ ਆ? ਆ ਕੌਣ ਆ?
ਇਹਦਾ ਕੀ ਨਾਂ ਰੱਖਿਆ ਜੇ? ਹੂੰ
ਨਾ ਕੀ ਇਹਦੇ ਕੋਲ?
ਕੀ ਨਾਂ ਰੱਖਿਆ ਇਹਦਾ?
ਤੇ ਬੂਟ ਆਪਣੇ ਕਿਉਂ ਨਹੀਂ ਪਾ ਕੇ ਆਇਆ ਓਏ?
ਚਲੋ ਮਹਾਰਾਜ ਸੱਚੇ
ਡਿਸਟਰਬ ਹੋ ਗਿਆ। ਚਲੋ ਵੀ ਇੱਧਰ ਵੀ ਖੁਸ਼ੀ ਦਾ ਦਿਨ ਸੀ, ਬਰਥਡੇ ਸੀ ਤੇ ਵਧੀਆ ਦਿਨ, ਚਲੋ ਘਰ 'ਚ ਮੇਲ ਹੋਇਆ, ਮਾਂ ਨੂੰ ਬੱਚਾ ਮਿਲਿਆ ਤੁਹਾਡੇ ਘਰੋਂ।
ਬੜੀ ਬੜਾ ਪੁੰਨ ਖੱਟਿਆ ਅੱਜ ਇਹਨਾਂ।
ਇਹ ਬੜਾ ਵੱਡਾ ਕੰਮ ਹੁੰਦਾ ਵੀ ਮੇਲ ਹੋਇਆ ਮਾਂ ਦਾ।
ਚਲੋ ਕੋਈ ਨਹੀਂ ਪੁੱਤ, ਹਾਂ ਚੱਲੀਏ ਫਿਰ ਆਪਾਂ ਵੀ ਹਨਾ।
ਇਹ ਰਿਸ਼ਤੇ ਕਰਾਣੀ ਉਹਨਾਂ ਦਾ ਮੈਨੂੰ ਮੇਰੀ- ਮੇਰੀ ਮੰਮੀ ਵੀ ਨਹੀਂ ਹੈਗੀ, ਨਾ ਮੇਰਾ ਡੈਡੀ ਹੈਗਾ, ਮੈਂ ਤਾਂ ਵੇਖਿਆ ਨਹੀਂ ਹਲੇ ਤੱਕ ਮੈਂ।
ਉਹਨੇ ਵੇਖ ਲਿਆ ਘਰ ਵਧੀਆ, ਸਾਡੇ ਕੱਚੇ ਆ ਇੱਥੇ।
ਮਾਂ ਪਿਓ ਭਾਜੀ, ਮਾਂ ਪਿਓ ਮਾਂ ਪਿਓ ਹੀ ਹੁੰਦਾ ਵਾ।
ਸਾਡੇ ਪਿੰਡ ਰਿਸ਼ਤੇਦਾਰੀ ਹੈ ਕਿਸੇ ਵੀਰ ਦੀ ਇੱਥੇ, ਉਧਰੋਂ ਮੈਨੂੰ ਉਹਨਾਂ ਨੇ ਫੋਨ ਕੀਤਾ, ਆਂਦਾ ਮੇਰੇ ਯਾਰ ਦੇ ਘਰੇ ਆ, ਚਾਚਾ ਫਿਕਰ ਨਾ ਕਰ ਕੋਈ। ਮੈਂ ਕਿਹਾ ਮੈਂ ਤਾਂ ਫੋਨ ਕਰਤਾ ਭਾਜੀ ਉਹਨਾਂ ਨੂੰ ਵੀ ਆਨ ਕਰਨ ਲਈ ਆਈ ਮੈਂ ਕਿਹਾ ਉਹ ਡਿੱਗਣ ਡਈ ਆ।
ਤੇ ਚਲੋ ਇਹਨਾਂ ਮਾਲ ਦਾ ਵੇਖ ਲਿਆ ਮੈਂ ਰਹਿਣਾ
ਨਹੀਂ ਭਾਜੀ ਆ ਧੰਨਵਾਦ ਮੈਂ ਕਰਦਾ ਸਿੰਘ ਸਾਹਿਬ ਜੀ ਹੁਣਾਂ ਦਾ ਵੀ, ਵੀਰ ਜੀ ਹੁਣਾਂ ਦਾ ਵੀ, ਵੀ ਚਲੋ ਆ, ਇਹਨਾਂ ਨੇ ਤੁਹਾਡੀ ਇੱਕ ਫੋਨ ਤੇ ਹਨਾ ਦੁੱਖ ਲੱਗਾ ਤੇ ਆਏ ਨਾਲ ਤੁਹਾਡੇ।
ਨਹੀਂ, ਭਾਜੀ। ਸਾਨੂੰ ਪਤਾ ਕੋਈ ਹੈਗੀ ਵਿਚਾਰੇ ਕੋਈ ਮਰ ਜਾਣੇ ਭਾਈ ਅੱਜ ਇਹ ਮਰ ਜਾਣੇ ਸਾਨੂੰ ਪਤਾ।
ਵਾਹਿਗੁਰੂ।
ਟੈਗ ਤੇ ਅੱਗੇ ਹੋਇਆ ਵਾ ਇਹਨਾਂ ਦਾ ਤੇ ਪਾਸਾ ਸਾਰਾ ਖਲੋ ਗਏ। ਮੇਰੇ ਹੀ ਕਸਟਮਰ ਸਭ ਤੋਂ ਪਹਿਲਾਂ ਗਾਹਕ ਹੀ ਮੇਰੇ, ਉਹ ਤੋਂ ਪਿਆਰ ਪਿਆ। ਫਿਰ ਇਹਨਾਂ ਨੂੰ ਟੈਗ ਹੋ ਗਿਆ ਨਾ ਇਹਨਾਂ ਕੋਈ ਸਾਂਭਣ ਵਾਲਾ। ਉਸ ਤੋਂ ਬਾਅਦ ਇਹਨਾਂ ਨੂੰ ਮੁੜ ਕੇ ਦਵਾਈਆਂ ਚੱਲੀਆਂ, ਫਿਰ ਇਹ ਰਕਸ਼ਾ ਪਾ ਕੇ ਦਿੱਤਾ ਹੁਣ।
ਹਾਂ, ਇਹ ਵੀਰ ਜੀ ਨਹੀਂ ਦੱਸਦੇ ਪਏ ਵੀ ਦਵਾਈ ਬੂਟੀ ਵੀ ਇਹ ਵੀਰ ਜੀ ਹੁਣੀ ਸੇਵਾ ਕਰਦੇ ਨੇ।
ਰੋਟੀ ਪਾਣੀ ਜੋ ਭਾਈ
ਰੋਟੀ ਪਾਣੀ ਇਹ ਤੋਂ ਜਦ ਸਾਰਾ ਅਸੀਂ ਚੁੱਕਦੇ।
ਧੰਨਵਾਦ ਵੀਰੇ, ਇਹੋ ਇਹੋ ਸੇਵਾ ਵਾ।
ਨਹੀਂ ਨਹੀਂ ਭਾਈ।
ਕਿਉਂਕਿ ਕਿਸੇ ਦਾ ਭਲਾ ਹੋ ਜੇ ਉਸ ਤੋਂ ਵੱਡੀ ਕੋਈ ਚੀਜ਼ ਨਹੀਂ ਹੁੰਦਾ। ਤੇ ਹਸਪਤਾਲਾਂ ਦੇ ਹਜ਼ਾਰਾਂ ਲੱਗ ਜਾਂਦੇ ਚੱਲ ਜੇ ਰੱਬ ਨਾ ਮੇਰਾ ਵੀ ਜੀ ਗਗਨ।
ਕੀ ਕੀ ਨਾਮ ਵੀਰ ਜੀ ਆਪਣਾ? ਗਗਨ। ਦੁਕਾਨ ਕਿਤੇ ਗੁਰੂ ਬਾਜ਼ਾਰ ਚ? ਹਾਂ। ਨਹੀਂ ਜੀ, ਕ- ਵਧੀਆ ਕੰਮ ਕੀਤਾ, ਐਪਰੀਸ਼ੀਏਟ ਵੀ ਕਰਨਾ ਚਾਹੀਦਾ ਵਾ। ਸੋ ਧੰਨਵਾਦ ਤੁਹਾਡਾ। ਦੁਕਾਨ ਦਾ ਨਾਂ ਕੀ ਆ? ਅੱਛਾ, ਲਵਲੀ, ਲਵਲੀ ਜੁਐਲਰਸ।